ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਤੁਹਾਡੀ ਡਿਮਾਂਡ ਤੇ ਦੁਬਾਰਾ ਫਿਰ ਤੋਂ ਇਹ ਸੂਟ ਲੈ ਕੇ ਆਏ। ਬਹੁਤ ਹੀ ਜ਼ਿਆਦਾ ਇਹਨਾਂ ਸੂਟਾਂ ਨੂੰ ਪਸੰਦ ਕੀਤਾ ਜਾ ਰਿਹਾ ਹੈ। ਇਹ ਰਹਿਣਗੇ ਜੀ ਪਿਓਰ ਚਿਨੌਨ ਦਾ ਸੂਟ ਰਹੇਗਾ, ਐਮਬ੍ਰੋਇਡਰੀ ਕੀਤੀ ਗਈ ਹੈ ਸ਼ਰਟ ਤੇ, ਮਿਰਰ ਵਰਕ ਦਾ ਕੰਮ ਕੀਤਾ ਗਿਆ ਹੈ। ਜਿਹੜੀ ਇਸ ਦੇ ਨਾਲ ਬਾਟਮ ਰਹੇਗੀ, ਪਿਓਰ ਕਰੇਪ ਦੀ ਰਹੇਗੀ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚ ਬਾਈ ਕਰ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਆਪਾਂ ਬਹੁਤ ਹੀ ਪਿਆਰੇ ਪਿਆਰੇ ਐਡ ਕੀਤੇ ਨੇ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਅਗਲੇ ਜਿਹੜੇ ਸੂਟ ਨੇ, ਵਿਸਕੋਸ ਚਿਨੌਨ ਦਾ ਸੂਟ ਰਹੇਗਾ। ਆਲ ਓਵਰ ਸੂਟ ਬਣਾ ਸਕਦੇ ਹੋ ਤੁਸੀਂ, ਮਿਰਰ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਇਹਨਾਂ ਵਿੱਚ ਵੀ ਆਪਾਂ ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਐਡ ਕੀਤੇ ਨੇ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਮਿਲਣਗੇ ਜੀ ਤੁਹਾਨੂੰ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਸੋਹਣੀ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਬਹੁਤ ਹੀ ਪਿਆਰੇ ਪਿਆਰੇ ਇਹਨਾਂ ਵਿੱਚ ਕਲਰ ਰਹਿਣਗੇ। ਦੁਪੱਟਾ ਨਾਲ ਤੁਹਾਨੂੰ ਮਿਲੇਗਾ ਜੀ ਕਾਟਨ ਦਾ ਚੈੱਕ ਦੁਪੱਟਾ ਰਹੇਗਾ ਕੋਟਾ ਡੋਰੀਆ ਦਾ, ਉਸ ਦੇ ਉੱਪਰ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਕਲਰ ਆਪਸ਼ਨ ਇਹਨਾਂ ਵਿੱਚ ਵੀ ਬਹੁਤ ਹੀ ਪਿਆਰੇ ਨੇ। ਪ੍ਰਾਈਸ ਉੱਪਰ ਲੱਗਾ ਹੋਇਆ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਤੁਹਾਨੂੰ pure muslin digital print shirt ਮਿਲੇਗੀ, ਬਹੁਤ ਹੀ ਸੋਹਣੀ। ਇਸ ਦੇ ਉੱਪਰ ਆਰੀ ਦਾ ਐਮਬ੍ਰੋਇਡਰੀ ਕੀਤੀ ਗਈ ਹੈ। ਬਾਟਮ ਤੁਹਾਨੂੰ ਪਲੇਨ ਮਿਲੇਗੀ ਮਸਲੀਨ ਦੀ। ਦੁਪੱਟਾ ਰਹੇਗਾ ਜੀ ਡਿਜੀਟਲ ਪ੍ਰਿੰਟ ਮਸਲੀਨ ਦਾ ਦੁਪੱਟਾ ਰਹੇਗਾ ਨਾਲ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਨੇ। ਪ੍ਰਾਈਸ ਆਪਾਂ ਸਾਰੇ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਕੀਤਾ ਹੁੰਦਾ। ਜਿਹੜਾ ਵੀ ਸੂਟ ਪਸੰਦ ਹੁੰਦਾ, ਉਹ ਤੁਸੀਂ ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਪਾਰਟੀ ਵੇਅਰ ਸੂਟ ਰਹਿਣਗੇ, ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ। ਆਲ ਓਵਰ ਸੂਟ ਰਹੇਗਾ, 5 ਮੀਟਰ ਦੀ ਕੱਟ ਰਹੇਗੀ, ਕਰੇਪ ਦਾ ਸੂਟ ਰਹੇਗਾ, ਪਿਓਰ ਚਿਨੌਨ ਦਾ ਦੁਪੱਟਾ ਰਹੇਗਾ। ਦੁਪੱਟਾ ਵੀ ਤੁਹਾਨੂੰ ਫੈਂਸੀ ਦੁਪੱਟਾ ਮਿਲੇਗਾ। ਜਿਹੜੇ ਅਗਲੇ ਸੂਟ ਰਹਿਣਗੇ, ਘੱਟ ਪ੍ਰਾਈਸ ਵਿੱਚ ਰਹਿਣਗੇ। ਮਸਲੀਨ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਹੈਂਡ ਪੇਂਟ ਦਾ ਕੰਮ ਕੀਤਾ ਗਿਆ, ਨਾਲ ਦੁਪੱਟਾ, ਉਸ ਦੇ ਉੱਪਰ ਵੀ ਹੈਂਡ ਪੇਂਟ ਦਾ ਕੰਮ ਕੀਤਾ ਗਿਆ ਹੈ। ਐਮਬ੍ਰੋਇਡਰੀ ਬਹੁਤ ਹੀ ਸੋਹਣੀ ਕੀਤੀ ਗਈ ਹੈ। ਪ੍ਰਾਈਸ ਉੱਪਰ ਲੱਗਾ ਹੋਇਆ, ਸ਼ਿਪਿੰਗ ਸਾਰੇ ਸੂਟਾਂ ਦੀ ਫ੍ਰੀ ਰਹਿਣ ਵਾਲੀ ਹੈ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।